ਅੱਜ ਅਸੀਂ ਢੰਡਾਰੀ ਦੇ ਦੁਰਗਾ ਕਲੋਨੀ ਦੇ ਵਿੱਚ ਖੜ੍ਹੇ ਹਾਂ ਔਰ ਇੱਥੇ ਤਕਰੀਬਨ 3 ਕਰੋੜ ਦੀ ਲਾਗਤ ਦੇ ਨਾਲ ਨਵੀਂ ਟੈਂਕੀ ਬਣਨ ਜਾ ਰਹੀ ਹੈ ਔਰ ਇਸ ਦੇ ਨਾਲ ਨਾਲ ਪੂਰੇ ਏਰੀਏ ਦੇ ਵਿੱਚ ਜਿਹੜੀ ਪਾਈਪਲਾਈਨ ਹੈ, ਜਿਹੜੀ ਨਹਿਰੀ ਪਾਣੀ ਨੂੰ ਘਰ ਘਰ ਤੱਕ ਲੈ ਕੇ ਜਾਊਗੀ, ਤਕਰੀਬਨ 4 ਕਰੋੜ ਦੀ ਲਾਗਤ ਦੇ ਨਾਲ ਉਹ ਵਾਲੀ ਜਿਹੜੀ ਪਾਈਪਲਾਈਨ ਹੈ, ਉਹ ਇੱਥੇ ਇੰਸਟਾਲ ਹੋਣ ਜਾ ਰਹੀ ਹੈ। ਔਰ ਅਸੀਂ ਆਸ ਕਰਦੇ ਹਾਂ ਕਿ ਵੀ ਜਿਹੜਾ ਜ਼ਮੀਨੀ ਪਾਣੀ ਹੈ, ਜਿਹੜਾ ਗਰਾਊਂਡ ਵਾਟਰ ਲੈਵਲ ਹੈ, ਬਹੁਤ ਜ਼ਿਆਦਾ ਨੀਵਾਂ ਹੁੰਦਾ ਜਾ ਰਿਹਾ ਈਵਨ, ਔਰ ਉਹ ਇੰਨਾ ਡੂੰਘਾ ਪਾਣੀ ਲੈਣ ਦੇ ਬਾਵਜੂਦ ਵੀ ਉਹ ਸ਼ੁੱਧ ਨਹੀਂ ਆ, ਉਹਦੇ 'ਚ ਰਸਾਇਣਿਕ ਤੱਤ ਜਿਹੜੇ ਨੇ ਉਹ ਮਿਲਦੇ ਜਾ ਰਹੇ ਨੇ। ਸੋ ਜੋ ਨਹਿਰਾਂ ਦਾ ਪਾਣੀ, ਜਿਵੇਂ ਭਗਵੰਤ ਮਾਨ ਸਰਕਾਰ ਦਾ ਟੀਚਾ ਰਿਹਾ ਵੀ ਟੇਲਾਂ ਤੱਕ ਪਾਣੀ ਪਿੰਡਾਂ ਦੇ ਵਿੱਚ ਪਹੁੰਚਾਇਆ, ਉਸੇ ਤਰੀਕੇ ਦੇ ਨਾਲ ਜਿਹੜਾ ਇਹ ਨਹਿਰੀ ਪਾਣੀ ਹੈ, ਇਹਨਾਂ ਟੈਂਕੀਆਂ ਦੇ ਰਾਹੀਂ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ ਘਰ ਘਰ ਪਹੁੰਚਾਇਆ ਜਾਊਗਾ ਔਰ 24 ਘੰਟੇ ਸੱਤੋਂ ਦਿਨ ਜਿਹੜਾ ਇਹ ਪਾਣੀ ਹੈ ਮੁਹੱਈਆ ਕਰਾਇਆ ਜਾਏਗਾ। ਧੰਨਵਾਦ ਜੀ।
ਚੇਅਰਮੈਨ ਸਾਹਿਬ, ਅੱਜ ਸਾਹਨੇਵਾਲ ਹਲਕੇ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਇਹ ਟੈਂਕੀਆਂ ਨਵੀਆਂ ਬਣਨ ਜਾ ਰਹੀਆਂ ਨੇ, ਕਿੰਨੇ ਵਾਰਡ ਨੇ ਉਹਦੇ ਬਾਰੇ?
ਇੱਥੇ ਆਪਣੇ ਪੰਜ ਵਾਰਡ ਹੈ। ਪਹਿਲਾਂ ਦੋ ਟੈਂਕੀਆਂ ਦਾ ਪਹਿਲਾਂ ਉਦਘਾਟਨ ਕੀਤਾ ਗਿਆ, ਦੋ ਦਾ ਹੁਣ ਹੋ ਚੁੱਕਾ ਆ ਤੇ ਦੋ ਜਗ੍ਹਾ ਹਜੇ ਹੋਰ ਜਾਣਾ ਸੀ, ਇੱਕ ਵੀਰ ਪੈਲਸ, ਇੱਕ 33 ਫੁੱਟ ਰੋਡ ਤੇ ਬਾਦਲ ਫਲੈਟਾਂ ਦੇ ਵਿੱਚ।
ਅੱਜ ਵਾਰਡ ਨੰਬਰ 25 ਦੇ ਵਿੱਚ ਉਦਘਾਟਨ ਕਰਕੇ ਗਏ ਆ ਮੇਅਰ ਸਾਹਿਬ, ਜੋ ਪਾਣੀ ਦੀ ਨਵੀਂ ਟੈਂਕੀ ਬਣਨ ਜਾ ਰਹੀ ਹੈ, ਕਿੰਨੀ ਸਹੂਲਤ ਮਿਲੂ ਲੋਕਾਂ ਨੂੰ ਇੱਥੇ?
ਪਹਿਲਾਂ ਤਾਂ ਅਮਨ ਜੀ, ਤੁਹਾਡਾ ਇੱਥੇ ਆਇਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮੇਅਰ ਸਾਹਿਬ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦੇ ਛੋਟੇ ਭਰਾ ਚੇਅਰਮੈਨ ਜੋਰਾਵਰ ਸਿੰਘ ਜੀ ਉਦਘਾਟਨ ਕਰਕੇ ਗਏ ਟੈਂਕੀ ਦਾ, ਇਹ ਪਾਣੀ, ਨਹਿਰੀ ਪਾਣੀ ਲੋਕਾਂ ਤੱਕ ਮਿਲੇਗਾ, ਜੋ ਕਿ ਆਪਾਂ ਦੇਖ ਰਹੇ ਹਾਂ ਪਹਿਲਾਂ ਜਿਵੇਂ ਪਾਣੀ 50 ਫੁੱਟ ਤੇ ਸੀਗਾ, ਅੱਜ ਦੀ ਡੇਟ 'ਚ ਪਾਣੀ 250 ਫੁੱਟ ਤੇ ਚਲੇ ਗਿਆ ਵਾ। ਇਹ ਪਾਣੀ ਦੀ ਸਹੂਲਤ ਹਰੇਕ ਨੂੰ ਮਿਲੇਗੀ, ਬਿਨਾਂ ਮੋਟਰ ਤੋਂ ਪਾਣੀ ਤਿੰਨ ਮੰਜ਼ਿਲ ਤੱਕ ਚੜੂਗਾ। ਸੋ ਇਹਦਾ ਬਹੁਤ ਜ਼ਿਆਦਾ ਫਾਇਦਾ ਲੋਕਾਂ ਨੂੰ ਹੋਊਗਾ ਵਿਚਾਰੇ, ਜਿਹੜੇ ਕਿ ਪਾਣੀ ਤੋਂ ਅੱਗੇ ਵਿਚਾਰੇ ਕਈ ਜਾਂਦੇ ਘਰੇ ਸਮਰਸੀਬਲ ਨਹੀਂ ਹੈਗਾ, ਲਾਈਟ ਨਹੀਂ ਆਉਂਦੀ ਤਾਂ ਪਾਣੀ ਨਹੀਂ ਮਿਲ ਪਾਉਂਦਾ, ਤਾਂ ਉਹਨੂੰ ਰੈਗੂਲਰ ਟਾਈਮ 'ਚ ਪਾਣੀ ਮਿਲੂਗਾ ਜੀ।
ਜਿਸ ਤਰ੍ਹਾਂ ਜੀ ਗੁੱਡੂ ਲਾਲਾ ਜੀ ਇੱਥੋਂ ਇਲੈਕਸ਼ਨ ਵੀ ਲੜ ਚੁੱਕੇ ਆ, ਫਿਰ ਵੀ ਜਾਣੀ ਇੰਚਾਰਜ ਨੇ ਇੱਥੋਂ ਵਾਰਡ ਦੇ, ਤੇ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੇ ਕੰਮ ਕਰਾ ਰਹੇ ਆ ਇਹ, ਕਿ ਕੌਂਸਲਰ ਨਾ ਹੋ ਕੇ ਵੀ ਲੋਕਾਂ ਵਿੱਚ ਜਿਹੜੇ ਕੰਮ ਕਰਾ ਰਹੇ ਆ?
ਦੇਖੋ, ਗੁੱਡੂ ਲਾਲਾ ਜੀ ਦੀ ਇਹ ਸ਼ਮਤਾ ਨਹੀਂ ਸੀ ਵੀ ਮੈਂ ਕੌਂਸਲਰ ਬਣਨਾ। ਗੁੱਡੂ ਲਾਲਾ ਜੀ ਦੀ ਸ਼ਮਤਾ ਸੀ ਮੈਂ ਲੋਕਾਂ ਦੀ ਸੇਵਾ ਕਰਨੀ ਆ, ਤੇ ਅੱਜ ਵੀ ਲੋਕਾਂ ਦੀ ਸੇਵਾ ਕਰ ਰਹੇ ਆ। ਅੱਜ ਵੀ ਲੋਕ ਵੀ ਉਹਨਾਂ ਨੂੰ ਬਹੁਤ ਪਿਆਰ ਕਰ ਰਹੇ ਆ। ਹਰੇ ਤੁਸੀਂ ਦੇਖ ਰਹੇ ਹੋ ਰੋਜ਼ ਕਿਸੇ ਨਾ ਕਿਸੇ ਫੰਕਸ਼ਨ ਦੋ ਚਾਰ ਵਾਰਡ 'ਚ ਹੁੰਦੇ ਜਾਂਦੇ ਆ। ਸੋ ਹੁਣ ਵੀ ਇਹ ਵੀ ਲੋਕਾਂ ਦੀ ਸੇਵਾ ਲਈ ਟੈਂਕੀ ਲਾਈ ਗਈ ਆ। ਸੋ ਸਾਡੀ ਕੋਈ ਇਹ ਨਹੀਂ ਵੀ ਅਸੀਂ ਕੌਂਸਲਰ ਜਿੱਤ ਨਹੀਂ ਪਾਏ ਜਾਂ ਗੁੱਡੂ ਲਾਲਾ ਜੀ ਤਾਂ ਅਸੀਂ ਸੇਵਾ ਨਹੀਂ ਕਰਨੀ, ਸੇਵਾ ਇੱਦਾਂ ਹੀ ਜਾਰੀ ਰਹੂਗੀ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇਹ ਕਹਿ ਰਹੇ, ਇਹ ਜਿਹੜਾ ਪਾਣੀ ਦਾ ਕੰਮ ਹੈ ਜੀ, ਬਹੁਤ ਵਧੀਆ ਹੈ। 50 ਗਜ 'ਚ ਵੀ ਇੱਥੇ ਸਾਰੇ ਬੰਦੇ ਸਮਰਸੀਬਲ ਕਰਾਏ ਹੋਏ ਨੇ, ਜਿਹਦੇ ਨਾਲ ਵਾਟਰ ਲੈਵਲ ਬਹੁਤ ਘੱਟ ਹੋ ਰਿਹਾ ਜੀ, ਜ਼ਮੀਨੀ ਸਤਰ ਥੱਲੇ ਜਾ ਰਹੀ ਹੈ। ਇਸ ਕਰਕੇ ਜਿਹੜਾ ਪਾਣੀ ਦੇ ਟੈਂਕੀ ਆਪਣੇ ਦੁਰਗਾ ਕਲੋਨੀ ਰੋਡ ਨੇੜ ਫਿਨੋ ਬੈਂਕ ਕੋਲ ਬਣ ਰਿਹਾ ਜੀ, ਬਹੁਤ ਹੀ ਵਧੀਆ ਬਣ ਰਿਹਾ। ਨਾਲੇ ਇਹਦਾ ਇੱਕ ਹੋਰ ਫਾਇਦਾ ਜੀ, ਜਿਹੜਾ ਪਾਣੀ ਆਪਣਾ ਨੀਚੇ ਸਤਰ ਜਾ ਰਿਹਾ, ਇਹ ਨਹਿਰੀ ਪਾਣੀ ਆਪਣੇ ਨੂੰ ਆਊਗੀ ਤੇ ਆਪਣੇ ਪਾਣੀ ਲੈਵਲ ਬਰਾਬਰ ਰਹੂਗਾ ਤੇ ਆਪਣਾ ਪੰਜਾਬ ਦਾ ਵਿਕਾਸ ਹੋਊਗਾ।
ਜਿਸ ਤਰ੍ਹਾਂ ਜਿਹੜਾ ਸਾਫ਼ ਪਾਣੀ ਮਿਲੂਗਾ, ਜਿਹੜਾ ਭਗਵੰਤ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਲੋਕਾਂ ਤੱਕ ਜਿਹੜਾ ਇਹ ਉੱਦਮ ਕੀਤਾ ਕਿ ਸਾਫ਼ ਪਾਣੀ ਪਹੁੰਚੇ?
ਹਾਂਜੀ, ਬਿਲਕੁਲ ਜੀ। ਇਹ ਆਪਣੇ ਜਿਹੜਾ ਭਗਵੰਤ ਮਾਨ ਸਰਕਾਰ ਨੇ ਨਹਿਰੀ ਪਾਣੀ ਲੋਕਾਂ ਦੇ ਘਰੇ ਘਰ ਤੱਕ ਪਹੁੰਚਾਉਣ ਦਾ ਜਿਹੜਾ ਯਤਨ ਕੀਤਾ ਹੈ, ਬਹੁਤ ਹੀ ਸਲਾਹਯੋਗ ਹੈ ਜੀ। ਔਰ ਇਹਦੇ ਨਾਲ ਜੀ ਜਿਹੜਾ ਇੱਕ ਆਪਣਾ ਸਮਰਸੀਬਲ ਆ 50,000 ਦਾ ਬੰਦਾ ਕਰਾਉਂਦਾ ਵਾ, ਇਹ ਆਪਣੇ ਹਰ ਘਰ 'ਚ 50 ਗਜ 'ਚ ਫ੍ਰੀ ਦਾ ਪਾਣੀ ਮਿਲੂਗਾ ਜੀ। ਇਹ ਇੱਕ ਹੋਰ ਵੀ ਫਾਇਦਾ ਜੀ, ਬੰਦੇ ਦਾ 50,000 ਬਚੂਗਾ ਵੀ।
ਕਿਤੇ ਨਾ ਕਿਤੇ ਪਰਮਿਸ਼ਨ ਵੀ ਨਹੀਂ ਮਿਲਦੀ।
ਹਾਂਜੀ, ਇਹ ਤਾਂ ਪਰਮਿਸ਼ਨ ਵੀ ਆਰਾਮ ਨਾਲ ਮਿਲੂਗਾ ਜੀ। ਇਹ ਤਾਂ ਫ੍ਰੀ ਦਾ ਮਤਲਬ ਫਾਇਦਾ ਹੀ ਫਾਇਦਾ ਲੋਕਾਂ ਨੂੰ ਜੀ।
ਕਿੰਨੀ ਕੁ ਆਬਾਦੀ ਹੈਗੀ ਜੀ ਇੱਥੇ?
ਇੱਥੇ ਜੀ 3 ਤੋਂ 4 ਲੱਖ ਆਬਾਦੀ ਹੈ ਜੀ।
ਜੀ, ਤੇ ਜਿੱਦਾਂ ਮੰਤਰੀ ਸਾਹਿਬ ਆ, ਜਿਨ੍ਹਾਂ ਕੋਲ ਡਿਪਾਰਟਮੈਂਟ ਵੀ ਆ ਇਹ, ਤੇ ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਹਲਕਾ ਸਾਹਨੇਵਾਲ ਦੇ ਹਰੇਕ ਵਾਰਡ ਦੇ ਵਿੱਚ ਟੈਂਕੀ ਬਣੂਗੀ।
ਇਹ ਸਰ, ਇਹ ਗਰੀਬ ਲੋਕਾਂ ਨੂੰ ਬਹੁਤ ਫਾਇਦਾ ਜੀ। ਜਿਵੇਂ 50 ਗਜ ਦਾ ਬਣਾਉਂਦੇ ਆ, ਆਪਾਂ 50,000 ਦੀ ਸਮਰਸੀਬਲ ਕਰਾਉਂਦੇ ਆ। ਇਹ ਮੰਤਰੀ ਸਾਹਿਬ ਚਾਹੇ ਭਗਵੰਤ ਮਾਨ ਜੀ ਨੇ ਬਹੁਤ ਵਧੀਆ ਸ਼ਲਾਘਾ ਕੰਮ ਕੀਤਾ ਹੋਇਆ ਜੀ। ਇਹ ਜਿੰਨੇ ਵੀ 50 ਗਜ, 60 ਗਜ, 100 ਗਜ, ਜਿੰਨੇ ਵੀ ਘਰ ਬਣਾਉਂਦੇ ਆ, ਉਹਨਾਂ ਵਾਸਤੇ ਸਭ ਤੋਂ ਫਾਇਦਾ ਜੀ, ਗਰੀਬ ਤੱਕ ਸਭ ਤੋਂ ਫਾਇਦਾ ਹੈ ਜੀ।
ਬਸ।
ਧੰਨਵਾਦ।